ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਬਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਫੇਰ ਕਰਦੇ ਹਾਂ ਟਰਾਈ ਲੇਜ਼ਰ ਦੀ। ਜੇ ਆ ਗਿਆ ਲੋਟ ਕੰਪਨੀ ਨਾਲ ਇੱਕ ਦੋ ਦਿਨ ਤੇ ਬਾਅਦ ਕਹਿੰਦੇ ਆਉਂਗੇ। ਜੇ ਆ ਗਿਆ ਲੋਟ ਤਾਂ ਦੇਖਦੇ ਹਾਂ ਟਰਾਈ ਕਰਕੇ, ਨਿਕਲ ਜਾਵੇ ਕੰਮ। ਇਹਦੇ ਕਰਕੇ ਸਾਰੇ ਕੰਮ ਰੁਕੇ ਹੋਏ ਸੀ। ਰੂੜੀ ਵਾਲਾ ਰੇਹ ਪਾਉਣ ਤੇ ਵੀ ਬੈਠੇ ਆ, ਦੇਖਦੇ ਹਾਂ ਅੱਜ ਕਰਦੇ ਹਾਂ ਟਰਾਈ। ਚੱਲ ਰਿਹਾ ਜੀ ਗੜਾਈ ਦਾ ਕੰਮ ਪਿਆਜ਼ਾਂ ਦੀ ਦਾ। ਪਿਆਜ਼ ਤਾਂ ਵਧੀਆ ਹੋ ਗਏ। ਬਾਕੀ ਘਰ ਦੀ ਸਬਜ਼ੀ ਦਾ ਤੁਹਾਨੂੰ ਪਤਾ ਵੀ ਫਾਇਦਾ ਹੀ ਫਾਇਦਾ, ਠੀਕ ਆ। ਆਲੇ ਦੁਆਲੇ ਫਿਰਨੇ ਨਾਲੋਂ ਤਾਂ ਚੰਗਾ ਵੀ ਨਾਲੇ ਤਾਂ ਸਬਜ਼ੀ ਆਪਣੇ ਘਰ ਦੀ ਮਿਲ ਜਾਂਦੀ ਹੈ, ਨਾਲੇ ਵਧੀਆ ਪਿਓਰ ਮਿਲ ਜਾਂਦੀ ਹੈ। ਮਟਰ ਵੀ ਐਨ ਪੂਰੇ ਖੜੇ ਐਨ ਵਧੀਆ, ਬਹੁਤ ਫਲ ਉਤਰਦਾ। ਬੰਦ ਕਰ ਦੇ। ਮਟਰ ਐਨ ਪੂਰੇ ਉਤਰ ਰਹੇ ਐਨ, ਪੂਰਾ ਫਲ ਬੈਠਿਆ ਵਾ ਮਟਰ ਨੂੰ, ਐਨ ਪੂਰਾ ਉਤਰ ਰਿਹਾ। ਬਾਕੀ ਇੱਧਰਲੇ ਪਾਸੇ ਹੋ ਗਏ ਪਿਆਜ਼, ਇਹ ਵੀ ਐਨ ਮਾਰ ਮਾ ਜੜ ਫੜ ਗਏ ਐਨ, ਇਹਨਾਂ ਦੀ ਵੀ ਚੱਲਣੀ ਗੜਾਈ। ਆ ਆ ਜਿਹੜਾ ਦਰਖਤ ਆ ਨਾ, ਆਹ ਇਹ ਹੈਗਾ ਅਰਜਨ ਦਾ। ਤੇ ਜਿਹਨੂੰ ਬੀਪੀ ਬੂਪੀ ਦੀ ਕੋਈ ਪ੍ਰੋਬਲਮ ਹੈ ਨਾ, ਉਹਦਾ ਛਿੱਲੜ ਇਹਦਾ ਬੜਾ ਕੰਮ ਆਉਂਦਾ ਉਹਦੇ। ਆਪਣੇ ਪਿਛਲੇ ਸਾਲ ਲਾਇਆ ਤਾ ਬਰਸਾਤ 'ਚ, ਹੁਣ ਹੋ ਗਿਆ ਐਨ ਸੋਹਣਾ ਹੋ ਗਿਆ। ਅਗਲੇ ਸਾਲ ਅਗਲੀ ਬਰਸਾਤ, ਇਹ ਹੁਣ ਬਰਸਾਤ ਆਊਗੀ ਚ ਹੋ ਜਾਊਗਾ ਐਨ ਪੂਰਾ।
ਟੋਆ ਤੇ ਮੈਂ ਕਰਿਆ ਹੋਣਾ ਤੇ ਬਾਅਦ ਚ ਪਾ ਲਿਆ।
ਬੰਸੀ ਇੱਕ ਤਾਂ ਟੋਆ ਕਰ ਉਹਦੇ ਥੱਲੇ, ਦਰਖਤ ਦੇ ਥੱਲੇ, ਹੈਂ, ਆਲੇ ਦੁਆਲੇ ਉਹ ਚਾਹੇ ਉਨਾ ਕੁ ਜਗ੍ਹਾ ਗੱਠਿਆਂ ਦੀ ਪੱਟ ਵੀ ਹੋ ਜਾਵੇ ਤਾਂ ਵੀ ਕੁਛ ਨਹੀਂ। ਇਹ ਮੁਰਝਾਇਆ ਜਿਹਾ ਖੜਾ, ਇਹਨੂੰ ਪਾਣੀ ਲੱਗਣਾ, ਠੀਕ ਹੈ।
ਹੁਣ ਪੜ ਦਵਾਂ ਕੀ?
ਨਾ ਨਾ ਬਾਅਦ ਚ ਪੱਟ ਦਿੰਦੇ ਆ, ਪਹਿਲਾਂ ਉਹ ਕ- ਕੱਖ ਵੱਢ ਲਾ, ਬਰਸੀਨ ਵੱਢ ਲਾ, ਹਾਂ ਫਿਰ ਫਿਰ ਪੱਟ ਦਿੰਦੇ ਆ।
ਹੁਣ ਕੱਖ ਵੱਢ ਲਗਾ।
ਉਹ ਐਨ ਉਹਨੂੰ ਪਾਣੀ ਵੀ ਜਾਵੇ ਉਹਦੇ ਚ। ਨਾਲੇ ਇੱਕ ਕੰਮ ਹੋਰ ਕਰਨਾ, ਇਹਨੂੰ ਨਾ ਥੱਲੇ ਤੇ ਉਹ ਨਹੀਂ ਕਰਨਾ, ਰ- ਇੱਕ ਨਹੀਂ ਜਾਣਾ ਚਾਹੀਦਾ ਉੱਪਰ ਨੂੰ, ਵੱਢਣਾ ਨਹੀਂ ਹੈਗਾ।
ਯਾਨੀ ਰਸਗਲ ਬਾਂਧ ਮਾਰ ਕੇ ਇਕੱਠਾ ਹੋ ਜਾਣਾ।
ਹਾਂ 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 ਹਾਂ। ਅਜੇ ਦਿੱਕਤ ਦੂਰ ਹੋਈ ਨਹੀਂ ਹੈਗੀ ਆਪਣੇ ਲੇਜ਼ਰ ਦੀ, ਚੱਲ ਰਹੀ ਕੰਪਨੀ ਵਾਲਿਆਂ ਨਾਲ ਗੱਲਬਾਤ। ਕਹਿੰਦੇ ਵੀ ਸਾਡਾ ਜਿਹੜਾ ਮੇਨ ਫੋਰਮੈਨ ਆ ਉਹ ਗਿਆ ਵਾ ਕਿਤੇ ਬਾਹਰ, ਇੱਕ ਦੋ ਦਿਨ ਤੇ ਬਾਅਦ ਕਹਿੰਦੇ ਭੇਜਾਂਗੇ ਉਹਨੂੰ। ਹੁਣ ਦੇਖਦੇ ਆ ਉਹਨਾਂ ਨੂੰ ਚੈੱਕ ਕਰਾ ਕੇ ਵੀ ਕਿਆ। ਇੱਕ ਨਾ ਮਤਲਬ ਕੋਈ ਵੀ ਕੰਪਨੀ ਆ ਸਿਸਟਮ ਆਪਣਾ ਅਪਡੇਟ ਕਰ ਦਿੰਦੀ ਹੈ ਚਾਰ ਪੰਜ ਸਾਲ ਬਾਅਦ। ਸਾਨੂੰ ਵੀ ਪੰਜ ਸਾਲ ਹੋ ਗਏ ਲਗਭਗ, ਸਾਢੇ ਚਾਰ ਪੌਣੇ ਪੰਜ ਸਾਲ ਹੋ ਗਏ ਲੱਤੇ ਨੂੰ ਲੇਜ਼ਰ। ਉਹਦੇ ਕਰਕੇ ਵੀ ਫਿਰ ਇਹ ਮਤਲਬ ਸਿਸਟਮ ਅਪਡੇਟ ਕਰਦੀ, ਉਹਦੇ ਸ਼ੱਕ ਖਾਤਰ ਹੈ ਕੋਈ ਪ੍ਰੋਬਲਮ, ਉਹਦੇ ਸੰਬੰਧ ਚ ਕਰੀ ਸੀਗੀ ਗੱਲ ਉਹਨਾਂ ਗੱਲ। ਉਹ ਕਹਿੰਦੇ ਭੇਜੂਗੇ ਆਪਣੇ ਫੋਰਮੈਨ ਨੂੰ। ਬਾਕੀ ਦੇਖਦੇ ਹਾਂ ਹੁਣ ਕੱਲ੍ਹ ਜਾਂ ਪਰਸੋਂ ਜਿੱਦਣ ਆਉਂਦਾ ਹੈ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਬਖਸ਼ਣ ਲਈ। ਸਤਿ ਸ਼੍ਰੀ ਅਕਾਲ ਜੀ।